ਤਖਤ ਸਾਜ ਕੇ ਆਪ ਅਕਾਲ ਸੋਹਣਾ ਸਤਿਗੁਰ ਧਰਮ ਸਰਕਾਰਾਂ ਨੂੰ ਜਨਮ ਦਿੱਤਾ। ਠੱਲ ਪਾਈ ਜਿਸ ਨੇ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ। ਦੁਨੀਆ ਜਾਣਦੀ ਆ, ਸੁਣਨਾ। ਜਦੋਂ ਚਾਂਦਨੀ ਚੌਂਕ ਦੀ ਧਰਤੀ ਉੱਤੇ, ਜਦੋਂ ਚਾਂਦਨੀ ਚੌਂਕ ਦੀ ਧਰਤੀ ਉੱਤੇ ਔਰੰਗਜ਼ੇਬ ਨੇ ਕਹਿਰ ਸੀ ਢਾ ਦਿੱਤਾ, ਮਤੀ ਦਾਸ ਨੂੰ ਜਿਉਂਦਿਆਂ ਨਾਲ ਆਰੇ ਚੀਰ ਚੀਰ ਦੋਫਾੜ ਕਰਵਾ ਦਿੱਤਾ। ਸਮਾਂ ਸੀ ਸਤੀ ਦਾਸ ਨੂੰ ਬੰਨ੍ਹ ਕੇ ਰੂਈ ਅੰਦਰ ਲੋਕਾਂ ਸਾਹਮਣੇ ਰਾਖ ਬਣਵਾ ਦਿੱਤਾ। ਭਾਈ ਦਿਆਲੇ ਨੂੰ ਦੇਗ ਦੇ ਵਿੱਚ ਪਾ ਕੇ ਜ਼ੁਲਮ ਕਹਿਰੀਆਂ ਕਹਿਰ ਦਾ ਢਾਹ ਦਿੱਤਾ। ਤੇ ਫਿਰ ਕੀ ਹੋਇਆ? ਧਰਮ ਹੇਤ ਸਾਕਾ ਦਿੱਲੀ ਕਰਨ ਦੇ ਲਈ, ਧਰਮ ਹੇਤ ਸਾਕਾ ਦਿੱਲੀ ਕਰਨ ਦੇ ਲਈ ਨੌਵੇਂ ਗੁਰੂ ਬਲਕਾਰਾਂ ਨੂੰ ਜਨਮ ਦਿੱਤਾ। ਠੱਲ ਪਾਈ ਜਿਸ ਨੇ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ। ਤੇ ਆਖਰੀ ਗੱਲ ਖਾਲਸਾ ਜੀ, ਪਾਣੀ ਜ਼ੁਲਮ ਦਾ ਸਿਰਾਂ ਤੋਂ ਹੋਇਆ ਉੱਤੇ, ਪਾਣੀ ਜ਼ੁਲਮ ਦਾ ਸਿਰਾਂ ਤੋਂ ਹੋਇਆ ਉੱਤੇ, ਦਸਵੇਂ ਪਾਤਸ਼ਾਹ ਕਰਮ ਕਮਾਇਆ ਇੱਥੇ, ਕਰਕੇ ਇਕੱਠਿਆਂ ਬਾਂਕਿਆਂ ਯੋਧਿਆਂ ਨੂੰ ਸੋਹਣਾ ਖਾਲਸਾ ਪੰਥ ਸਜਾਇਆ ਇੱਥੇ। ਇਸ ਦੁਨੀਆ ਤੇ ਸੰਸਾਰ ਵਿੱਚ, ਭਾਰਤ ਵਿੱਚ। ਤੇ ਚਿੜੀਆਂ ਨੋਚਿਆ ਬਾਜਾਂ ਨੂੰ ਪੀ ਅੰਮ੍ਰਿਤ, ਚਿੜੀਆਂ ਨੋਚਿਆ ਬਾਜਾਂ ਨੂੰ ਪੀ ਅੰਮ੍ਰਿਤ, ਖੰਡਾ ਸਾਧੂਆਂ ਖੂਬ ਖੜਕਾਇਆ ਇੱਥੇ। ਇੱਕ ਇੱਕ ਖਾਲਸਾ ਗੜ੍ਹੀ ਚਮਕੌਰ ਅੰਦਰ ਲੱਖਾਂ ਦੁਸ਼ਮਣਾਂ ਉੱਤੇ ਅਜਮਾਇਆ ਇੱਥੇ। ਤੇ ਆਖਰੀ ਗੱਲ, ਲਿਖ ਗਏ ਖੂਨ ਦੇ ਨਾਲ ਇਤਿਹਾਸ ਸਾਡਾ ਪਾਤਸ਼ਾਹ, ਲਿਖ ਗਏ ਖੂਨ ਦੇ ਨਾਲ ਇਤਿਹਾਸ ਸਾਡਾ, ਅਜੀਤ ਸਿੰਘ ਜੁਝਾਰਾਂ ਨੂੰ ਜਨਮ ਦਿੱਤਾ। ਠੱਲ ਪਾਈ ਜਿਸ ਨੇ ਜਾਬਰ ਹਾਕਮਾਂ ਨੂੰ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ, ਸਿਰ ਲੱਥ ਸਰਦਾਰਾਂ ਨੂੰ ਜਨਮ ਦਿੱਤਾ।